ਤੁਹਾਡਾ ਤੁਹਾਡੇ ਅੰਮੀ ਸਾਹਿਬ ਉਹ ਨਹੀਂ ਸਾਹਮਣੇ ਜ਼ਿਆਦਾ ਵਿਮਾਨ ਹੋ ਨਹੀਂ ਆ ਰਿਹਾ ਰਹਿਣਾ ਇਸ ਪਾਰ ਜੀ ਕੀ ਗੱਲ ਬਾਰੇ ਕੀ ਕੱਢ ਇਹ ਇਧਰੋਂ ਬੇਟੀ ਆਈ ਗੁੜੀਆ ਇਥੇ ਐ ਮੋੜਨ ਲੱਗੀ ਏ ਇਹ ਮੋਟਰਸਾਈਕਲ ਦੇ ਮੋਰੋਂ ਖੋਗੇ ਮੋਬਾਈਲ ਉਹਨਾਂ ਦਾ ਐਨੂੰ ਭੱਜੇ ਨੇ ਤੇ ਉਹ ਗੁੜੀਆ ਵਜਾਰੀ ਇੱਕੋ ਤੋਂ ਫੜਾ ਕਰਕੇ ਸੜਕ ਤੇ ਡਿੱਗ ਪਈ ਅੱਗੇ ਜਾ ਕੇ ਕਾਰ ਦੇ ਵਿੱਚ ਵੱਜੇ ਨੇ ਤੇ ਫਰੀਜ ਕਰਨੇ ਨਹੀਂ ਤੇ ਇਹਨਾਂ ਨੇ ਕਾਬੂ ਨਹੀਂ ਸੀ ਆਉਣਾ ਕਿੰਨੇ ਜਣੇ ਸੀ ਦੋ ਜਣੇ ਸੀ ਇੱਕ ਜਣਾ ਭੱਜ ਗਿਆ ਤੇ ਇੱਕ ਜਣਾ ਕਾਬੂ ਆ ਗਿਆ ਇਹ ਸਰਕਾਰ ਨੂੰ ਚਾਹੀਦਾ ਹਾਂਜੀ ਇੱਛੇ ਵਾਲੇ ਪਿੰਡ ਦਾ ਰਹਿਣ ਵਾਲਾ ਕਹਿੰਦਾ ਕਤਨੇ ਦੇ ਦੋ ਲਗਾਤਾਰੀ ਚੋਰਾ ਬੰਦੇ ਬਹੁਤ ਮਾੜਾ ਕੰਮ ਹੈ ਜੀ ਇਹ ਛੋਟੀਆਂ ਛੋਟੀਆਂ ਬੇਟੀਆਂ ਦੇ ਮੋਬਾਈਲ ਖੋ ਕੇ ਲੈ ਜਾਂਦੇ ਨੇ ਇਹ ਬਹੁਤ ਹੀ ਨਾ ਵਾਸੇ ਗਲਤ ਕੰਮ ਹੈ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਦੇ ਉੱਤੇ ਇਹਨਾਂ ਦਾ ਕਾਬੂ ਕੀਤਾ ਜਾਵੇ ਇਹਨਾਂ ਦੇ ਸਖਤੀ ਕੀਤੀ ਜਾਵੇ ਅਗਰ ਉਹ ਪਿੱਛੋਂ ਸਟਾਰ ਵੀ ਉਹ ਗੱਡੀ ਆ ਰਹੀ ਸੀ ਅਗਰ ਉਹ ਬੇਟੀ ਦੇ ਉੱਤੇ ਚੜ ਜਾਂਦੀ ਤੇ ਉਹਦੀ ਵਿਚਾਰੇ ਦੀ ਜਾਨ ਚਲੀ ਜਾਂਦੀ ਸੀ ਉਹ ਬਚ ਗਈ ਹੈ ਇਸੇ ਕਰਕੇ ਬਚ ਗਈ ਕਿਸਮਤ ਆਪਣਾ ਨਾਲ ਬਚ ਗਈ ਹੈ ਜੀ ਤਿਕਰਾਂ ਨੂੰ ਭੱਜੇ ਨੇ ਅੱਗੋਂ ਕਾਰ ਦੇ ਨਾਲ ਦਾ ਭੱਜ ਗਿਆ ਹਾਂਜੀ ਬੇਟਾ ਕੀ ਹੋਇਆ ਸੀ ਤੇਰੇ ਨਾਲ ਸਾਰਾ ਅੱਜ ਮੈਂ ਨਾ ਆਪਣੀ ਆਬਿਲਟੀ ਇੰਸਟੀਚੂਟ ਤੋਂ ਪੜ੍ਹ ਕੇ ਕਲਾਸਾਂ ਲੈ ਕੇ ਵਾਪਸ ਆ ਰਹੀ ਸੀ 12 ਵਜੇ ਦੇ ਕਰੀਬ ਤੇ ਮੈਂ ਜਦੋਂ ਬੋਰਨ ਕੈਫੇਟੇਰੀਆ ਦੇ ਕੋਲ ਆਈ ਨਾ ਤੇ ਦੋ ਮੁੰਡੇ ਮੇਰੇ ਮਗਰ ਸੀਗੇ ਉਹਨਾਂ ਨੇ ਮੇਰੇ ਪੌਕੇਟ ਤੋਂ ਫੋਨ ਕੱਢ ਲਿਆ ਜਦੋਂ ਉਹਨਾਂ ਨੇ ਫੋਨ ਕੱਢਿਆ ਨਾ ਮੇਰਾ ਤੇ ਮੈਂ ਉਹਨਾਂ ਮਗਰ ਐਕਟਿਵਾ ਆਪਣੀ ਲਾ ਲਈ ਠੀਕ ਹੈ ਜਦੋਂ ਮੈਂ ਆਪਣੀ ਐਕਟਿਵਾ ਮਗਰ ਲਈ ਨਾ ਇਹ ਇਧਰ ਨੂੰ ਮੋੜਨ ਲੱਗੇ ਨਾ ਜਦੋਂ ਗੋਬਿੰਦਗਰੀ ਵਾਲੇ ਚੌਕ ਤੋਂ ਤੇ ਮੈਂ ਉਹਨਾਂ ਦੇ ਵਿੱਚ ਐਕਟਿਵਾ ਮਾਰੀ ਬੜੀ ਤੇਜ਼ ਤਾਂ ਕਿ ਥੱਲੇ ਡਿੱਗਾਂ ਉਹ ਥੱਲੇ ਡਿੱਗਣ ਦੀ ਬਜਾਏ ਨਾ ਦੁਬਾਰਾ ਉੱਠ ਕੇ ਦੁਬਾਰਾ ਅੱਗੇ ਨੂੰ ਚੱਲ ਗਏ ਮੈਂ ਫਟਾਫਟ ਆਪਣੀ ਐਕਟਿਵਾ ਤੋਂ ਉਤਰੀ ਮੈਂ ਜਾ ਕੇ ਇਸ਼ਾਰਾ ਕੀਤਾ ਉਹ ਗੱਡੀ ਵਾਲੇ ਨੂੰ ਕਿ ਮਤਲਬ ਉਹ ਇਸ ਤਰੀਕੇ ਨਾਲ ਉਹਨਾਂ ਨੇ ਮੇਰਾ ਫੋਨ ਲੈ ਲਿਆ ਫਿਰ ਉਹਨਾਂ ਨੇ ਗੱਡੀ ਤੋਂ ਬਾਹਰ ਨਿਕਲ ਲੱਕ ਕਟੋਕਟ ਮੈਂ ਗੋਬਿੰਦ ਮਤਲਬ ਬੋਨ ਕੈਫੇਟੇਰੀਆ ਤੋਂ ਇੱਧਰ ਤੱਕ ਮੈਂ ਜੋ ਆਈਆਂ ਨਾ ਪੂਰਾ ਰੂਟ ਮੈਂ ਉਹਦਾ ਪਿੱਛਾ ਕੀਤਾ ਉਹ ਬਹੁਤ ਫਾਸਟ ਯਾਨੀ ਕਿਲੋ ਡੇਢ ਕਿਲੋਮੀਟਰ ਤੁਸੀਂ ਨਾ ਹਾਂਜੀ ਆਖਰ ਉਹਨਾਂ ਨੂੰ ਘੇਰ ਲਿਆ ਹਾਂਜੀ ਫੋਨ ਮਿਲ ਗਿਆ ਤੁਹਾਡਾ ਫੋਨ ਮੇਰੇ ਕੋਲ ਹੈ ਹੁਣ ਕੀ ਤੁਸੀਂ ਚਾਹੁੰਦੇ ਕਿਉਂ ਪੁਲਿਸ ਤੋਂ ਕੀ ਕਰ ਵਿੱਚ ਹੁਣ ਜੋ ਮੇਰਾ ਨੁਕਸਾਨ ਹੈ ਮੈਂ ਬਸ ਉਹ ਹੀ ਆਪਣਾ ਪਰਵਾਾਈ ਕਰਾਉਣਾ ਚਾਹੀਦਾ ਮੈਂ ਪਿੱਛਾ ਕਰ ਰਹੀ ਸੀ ਤੇ ਉਹਨੂੰ ਡਰ ਨਹੀਂ ਲੱਗਾ ਵੀ ਉਹ ਇੱਕ ਬਦਮਾਸ਼ ਕਿਸਮ ਦੇ ਨਸ਼ੇੜੀ ਕਿਸਮ ਦੇ ਹਾਂਜੀ ਮੈਨੂੰ ਡਰ ਲੱਗ ਰਿਹਾ ਸੀ ਨਾਲੇ ਅੱਗੋਂ ਬਹੁਤ ਜ਼ਿਆਦਾ ਮਤਲਬ ਵਹੀਕਲਸ ਵਗੈਰਾ ਵੀ ਅੱਗੋਂ ਆ ਰਹੇ ਸੀ ਕਿ ਪਰ ਮੈਂ ਪੂਰੀ ਹਿੰਮਤ ਕਰਕੇ ਮੈਂ ਉਹਨਾਂ ਕੋਲ ਗਈ ਕਿ ਹਾਂ ਵੀ ਮੈਨੂੰ ਲੈਣਾ ਮੈਨੂੰ ਐਸੀ ਨਾ ਕਿਸੇ ਦੀ ਹੈਲਪ ਲਵਾ ਕਿਸੇ ਨੂੰ ਕਹਾਂ ਕਿ ਉਹ ਮੇਰਾ ਫੋਨ ਲੈ ਕੇ ਚਲ ਗਏ ਜਦੋਂ ਉਹ ਇਥੋਂ ਮੋੜਨ ਲੱਗੇ ਮੈਨੂੰ ਇਹ ਸੀਗਾ ਤੇ ਬਸ ਮੈਂ ਉਹਨਾਂ ਦੇ ਵਿੱਚ ਅਬਜੈਕਟਿਵ ਮਾਰਾ ਤਾਂ ਕਿ ਥੱਲੇ ਡਿੱਗ ਜਾਂ ਤੇ ਮੈਂ ਵੀ ਫਾਮੇ ਡਿੱਗੂ ਉਹ ਵੀ ਡਿੱਗਣ ਤੇ ਬਸ ਮੇਰਾ ਫੋਨ ਮੈਨੂੰ ਮਿਲ ਗਿਆ ਕਿਸੇ ਤਰੀਕੇ ਨਾਲ ਤਾਂ ਹੀ ਮੈਂ ਉਹਨਾਂ ਦਾ ਪਿੱਛਾ ਕੀਤਾ ਸੀ ਰੋਜ਼ ਫਿਰੋਜ਼ਪੁਰ ਦੇ ਵਿੱਚ ਇਹੋ ਜ ਲੋਕ ਨੇ ਜਿਹੜੇ ਚੋਰੀਆਂ ਕਰਦੇ ਨੇ ਬਸ ਉਹਨਾਂ ਨੂੰ ਤੁਸੀਂ ਅੰਦਰ ਜੇਲ੍ਹ ਚ ਪਾ ਦਿਓ ਤਾਂ ਕੋਈ ਕੱਲ ਨੂੰ ਇਸ ਤਰੀਕੇ ਨਾਲ ਨਾ ਕੁਛ ਕਰੇ ਬਸ ਜੀ ਮੇਰੇ ਨਾਮ ਗਨੂਰ ਮੁਕੇਸ ਹੈ ਜੀ ਮੇਰੀ ਕੁੜੀ ਦਾ ਨਾਮ ਗਨਗਨ ਹੈ ਜੀ ਉਹ ਆਈ ਬੀ ਅਕੈਡਮੀ ਤੋਂ ਜੀ ਆਹ ਦੋ ਆਹ ਦੋ ਚੋਰ ਦੋ ਚੋਰ ਮੁਗਲ ਚੋਰ ਉਹਦੇ ਮਗਰ ਲੱਗੇ ਜੀ ਉਹਨੇ ਕੁੜੀ ਨੇ ਬਹੁਤ ਹਿੰਮਤ ਕਰਕੇ ਇਹਨਾਂ ਦਾ ਪਿੱਛਾ ਕੀਤਾ ਜੀ ਕਰਤੇ ਕਰਤੇ ਜੀ ਇਹ ਕੁੜੀ ਆ ਗਈ ਜਿਸਮੇਸ਼ ਨਗਰ ਆ ਐਲਜੀ ਸ਼ੋਅਰੂਮ ਦੇ ਸ਼ਾਨ ਹੈ ਉਹਨੇ ਕੁੜੀ ਨੇ ਟੱਕਰ ਮਾਰੀ ਮੋਟਰਸਾਈਕਲ ਤੋਂ ਮੋਟਰ ਟਿੱਕ ਗਿਆ ਤਾਂ ਉਹ ਕੁੜੀ ਨੇ ਮੋਬਾਈਲ ਮੁੰਡਾ ਇੱਕ ਪਿੱਛੇ ਕਾਹਦੇ ਆ ਰਹੀ ਸੀ ਉਹਨੇ ਮੁੰਡੇ ਨੇ ਕਹਾ ਉਹਨੇ ਫੜ ਗਏ ਉਹ ਕੁੜੀ ਨੂੰ ਮੋਬਾਈਲ ਮੋਬਾਈਲ ਫੜਾ ਤਾਂ ਨਾਲ ਫਿਰ ਉਸकी ਸੇਵਾ ਪਾਣੀ ਕੀਤੀ ਚੰਗੀ ਜਿਹੀ ਦੋ ਦੋ ਇਹ ਦੋ ਮੁੰਡੇ ਹੀ ਵੀ ਇੱਕ ਪਾਧੀ ਗਈ ਇੱਕ ਫੜਾ ਗਈ ਮੰਗ ਕੀਤਾ ਕੋਈ ਅਸੀਂ ਪਰਸਨਲ ਮੰਗ ਕਰਦੇ ਹਾਂ ਇਹਨਾਂ ਨੇ ਜਲ ਤੋਂ ਜਲ ਸਖਾਈ ਕੀਤੀ ਹੈ ਵੀਰ ਬਹੁਤ ਬਦਵਾ ਦੇ 94 ਕੋਈ ਕਾਰਵਾਈ ਕੀਤੀ ਜਾਵੇ ਬਹੁਤ ਬੜਾ ਹਾਲੇ ਕੀ ਸਰੋਚੂਦਾ ਆ ਕੱਲ ਵੀ ਇੱਕ ਮੋਬਾਈਲ ਖੋ ਕੇ ਲੈ ਗਏ ਇਸ ਵਾਰੀ ਕੱਲ ਵੀ ਕੱਲੀ ਕੱਲ ਵੀ ਸ਼ਾਮੀ ਇੱਕ ਮੋਬਾਈਲ ਖੋ ਕੇ ਲੈ ਗਏ ਰੋਡ ਰੋਡ ਡੇਲੇ ਦਾ ਕੰਮ ਹੈ ਜੀ ਨਾ ਆਈ ਬੰਦੇ ਛਲੇ ਦੇ ਜਿਹੜੇ ਬਾਰ ਬਾਰ ਚੋਰੀਆਂ ਨੂੰ ਇਲਜ਼ਾਮ ਦਿੰਦੇ ਨਹੀਂ ਮੋਬਾਈਲ ਖੋਹਦੇ ਨੇ ਜਨਾਨੇ ਤੋਂ ਪਰ ਸਿੰਦੇ ਚਾਣਾ ਸਿੰਦੇ ਤੇ ਇਹਨਾਂ ਦਾ ਰੋਜ਼ ਦਾ ਕੰਮ ਹੋ ਗਿਆ ਜੀ ਅਸੀਂ ਪਰਫੈਕਸ਼ਨ ਮੰਗ ਕਰਦੇ ਹਾਂ ਜੀ ਇਹਨਾਂ ਨੂੰ ਵਾਤ ਤੋਂ ਵਾਤ ਜਲਦੋਂ ਜਲਦ ਪਕੜਾ ਜਾਵੇ ਜੀ ਧੰਨਵਾਦ